ਸਰ ਜੀ ਨੂੰ ਨਿਮਰਤਾ ਬਾਦ ਪੈਂਦੇ ਸਾਡਾ ਸੰਧ ਤੋਂ ਅੱਗੇ ਠੀਕ ਹੈ ਜੀ ਤੇ ਤੇ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਪਰ ਉਹਨਾਂ ਉਹਦੇ ਬੜੀਆਂ ਹੀ ਸਾਨ ਜਿਵੇਂ ਇੱਕ ਕਿਕਰ ਨਹੀਂ ਕੋਲ ਨਾਲ ਖਾਦਾ ਜਾਂਦਾ ਇਸ ਤਰ੍ਹਾਂ ਖਾਦੇ ਬੈਸਾ ਬਿਲਕੁਲ ਉਹਦੇ ਦੰਦਾਂ ਲੱਗੇ ਤੇ ਚੁੱਕੇ ਡੇਰ ਲੱਗੇ ਕੋਈ ਹਰ ਚੀਜ਼ ਹੀ ਹੋਈ ਬਈ ਜਿਵੇਂ ਮੰਨ ਲਓ ਇੱਕ ਤਾਂ ਤੁਸੀਂ ਹਾਰਡ ਦੀ ਪ੍ਰੋਬਲਮ ਕਹਿੰਦੇ ਕਿੰਨੇ ਸਾਲਾਂ ਤੋਂ ਪ੍ਰੋਬਲਮ ਆ ਤੁਹਾਨੂੰ ਹਾਰਡ ਦੀ ਬੀਪੀ ਛੂ ਆਰਥ ਦੇ ਮੇਰੇ ਖਿਆਲ ਹੋਗਾ ਨੇ ਮੈਨੂੰ ਘੱਟੋ ਘੱਟ 20 ਸਾਲ 20 ਸਾਲ ਤੋਂ ਪ੍ਰੋਬਲਮ ਤੇ ਬੀਪੀ ਦੀ ਗੋਲੀ ਚੱਲ ਰਹੀ ਹੈ ਤੁਹਾਡੀ ਹੈ ਨਾ ਬੀਪੀ ਦੀ ਗੋਲੀ 슈ਗਰ ਦੀ 슈ਗਰ ਹੋਣੀ ਸੀ 2 ਸਾਲ ਤੋਂ 2 ਸਾਲ ਤੋਂ 슈ਗਰ ਵੀ ਤਾਂ ਬਾਹਵਾ ਰਹਿੰਦੀ ਸੀ ਨਾ ਬਾਹਵਾ ਬਾਹਵਾ 슈ਗਰ 200 ਤੋਂ ਉੱਤੇ ਰਹਿੰਦੀ ਸੀ ਓਕੇ ਜੀ 슈ਗ ਸ਼ੂਗਰ ਹੁਣ ਤੁਹਾਡੀ ਕਿੰਨੀ ਰਹਿੰਦੀ ਆ ਹੁਣ ਮਤਲਬ 150 ਅੱਛਾ ਮੈਨੂੰ ਪਹਿਲਾਂ ਮੇਰੇ ਰੈਗੂਲਰ ਗੋਲੀ ਖਾਂਦੇ ਸੀ ਤੁਸੀਂ ਹਾਂਜੀ ਹਾਂਜੀ ਹੁਣ ਗੋਲੀ ਨਹੀਂ ਖਾਂਦੇ ਕਦੀ ਕਦੀ ਜਦੋਂ ਲੋਡ ਪੈਂਦੀ ਆ ਉਹਦੋਂ ਖਾ ਲੈਂਦੇ ਜਿਵੇਂ ਤੁਸੀਂ ਹਾਰਡ ਦਾ ਕਹਿੰਦੇ ਸੀ ਜਦੋਂ ਬੀਪੀ ਦਰਦ ਹੁੰਦਾ ਸੀ ਹਾਰਡ ਦੇ ਉੱਪਰਲੇ ਪਾਸੇ ਹਾਂਜੀ ਹਾਂਜੀ ਉਹ ਕਿੰਨੀ ਕੁ ਪ੍ਰੋਬਲਮ ਸੀ ਉਹ ਬੜੀ ਜਿਆਦਾ ਸੀ ਮੇਰੇ ਕੋਈ ਜੇ ਤੁਸੀਂ ਮੈਨੂੰ ਮਿਲੇ ਸੀ ਨਾ ਬਾਵਾ ਤੰਗ ਸੀ ਉਸ ਦਿਨ ਸੀ ਹਾਂਜੀ ਅਜੇ ਰਾਤ ਵੀ ਦਰਦ ਰਹੀਂਦੀ ਸੀ ਮੈਨੂੰ ਅੱਛਾ ਜੀ ਉਹਦਾ ਮੈਨੂੰ 5 ਕੁ ਦਿਨ ਬਾਅਦ ਹਫਤੇ ਬਾਅਦ ਫਰਕ ਲੱਗ ਗਿਆ ਉਹਦੋਂ ਮਗਰੋਂ ਮੈਨੂੰ ਨਹੀਂ ਹੋਈ ਠੀਕ ਹੈ ਜੀ ਤੇ ਉਹ ਦਰਦ ਦਾ ਬਹੁਤ ਜ਼ਿਆਦਾ ਫਰਕ ਹੈ ਦਰਦ ਔਕੇ ਆ ਤੁਹਾਡੀ ਜਿਵੇਂ ਬੀਬੀ ਦੀ ਗੋਲੀ ਪਹਿਲਾਂ ਰੈਗੂਲਰ ਸੀ ਤੁਹਾਡੀ ਹਾਂਜੀ ਬੀਬੀ ਦੀ ਗੋਲੀ ਵੀ ਕਦੀ ਕਦਾਈ ਆਪਾਂ ਜਦੋਂ ਲੋਡ ਪੈਂਦੀ ਆ ਉਹ ਹੀ ਨਹੀਂ तकरीबन ਬਹੁਤ ਜ਼ਿਆਦਾ ਫਰਕ ਹੈ ਮਰ ਗੋਲੀ ਜੇ ਲੋਡ ਪੈਂਦੀ ਤਾਂ ਲੈਂਦੇ ਆਂ ਤਾਂ ਲੈਣੀ ਨਹੀਂ ਮੈਂ ਲੈਂਦੀ ਨਹੀਂ ਹਾਂ ਨਹੀਂ ਤੇ ਮੈਨੂੰ ਬੀਬੀ ਦੀ ਗੋਲੀ ਵੀ 15 ਸਾਲ ਤੋਂ ਲੱਗੀ ਕਮ ਸੇ ਕਾਉਂ ਵੀ ਤੇ ਬਹੁਤ ਬਹੁਤ ਜ਼ਿਆਦਾ ਫਰਕ ਹੈ ਜਿਵੇਂ ਸੋਜਸ ਕਹਿੰਦੇ ਸੀ ਪੈਰਾਂ ਦੇ ਉਹ ਕਿੰਨਾ ਕੁ ਫਰਕ ਹੈ ਜੀ ਉਹਦਾ 200 ਦਾ ਫਰਕ ਹੈ 50% ਫਰਕ ਹੈ 50% ਬੈ ਸਾਰੀ ਸੋਜ ਆ ਜਾਂਦੀ ਪੈਰਾਂ ਦੀ ਹਾਂਜੀ ਸਾਰੇ ਸਰੀਰ ਤੇ ਆਥਾਂ ਦੇ ਆ ਜਾਣੀ ਮੂੰਹ ਤੇ ਵੀ ਆ ਜਾਣੀ ਓਕੇ ਤੇ ਫਰਕ ਹੈ ਜੀ ਉਹ ਕਿਉਂਕਿ ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ ਤੁਹਾਨੂੰ ਇੱਕੋ ਗੱਲ ਕਹੀ ਸੀ ਵੀ 50 ਦਿਨ ਪੀ ਕੇ ਦੇਖੋ ਜੀ ਹਾਂਜੀ ਹਾਂਜੀ ਵੀ ਜੇ ਦੇ ਫਰਕ ਪਿਆ ਤਾਂ ਲਓ ਤੁਸੀਂ ਹੈਨਾ ਫਰਕ ਪਈਏ ਤਾਂ ਤਾਂ ਹੀ ਅੱਗੇ ਲਈਦਾ ਉਹਦੇ ਲਈਦਾ ਅੱਜ ਤੁਸੀਂ ਦੂਜੀ ਵਾਰੀ ਸੈਕੰਡ ਸਟਾਰਟ ਕਰ ਰਹੇ ਹੋ ਮੈਨੂੰ ਇਹਦੇ 'ਚ ਕੋਈ ਲੱਗਾ ਹੈ ਬਿਲਕੁਲ ਵਧੀਆ ਜੀ ਤਾਂ ਹੀ ਫਿਰ ਦੁਬਾਰਾ ਲਿਆ ਹੈ ਓਕੇ ਆ ਤੁਹਾਡਾ ਚਿਹਰੇ ਦਾ ਹੀ ਬਹੁਤ ਫਰਕ ਆ ਉਹਦੋਂ ਨਾਲ ਹਾਂਜੀ ਹਾਂਜੀ ਫਰਕ ਹੈ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ ਕੀ ਸਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ ਦੇਖੋ ਜੀ ਇਹੀ ਜਾਣਦੇ ਆ ਵੀ ਦੂਜੀ ਦੁਆ ਦੇ ਵੀ ਆਪਾਂ ਕਦੀ ਉੱਥੇ 2000 ਲਾਏ ਉੱਥੇ 4000 ਲਾਏ ਹਾਂਜੀ ਤੇ ਉਹ ਦੁਆ ਨੁਕਸਾਨ ਕਰਦੀ ਹੈ ਸਰੀਰ ਦਾ ਨੁਕਸਾਨ ਨਹੀਂ ਕਰਨਾ ਇਹਨੇ ਫਾਇਦਾ ਹੀ ਕਰਨਾ ਹੈ ਇਹ ਜ਼ਰੂਰ ਲਵੋ ਵੀ ਸਫਾਈ ਕਰਾਣੀ ਚਾਹੀਦੀ ਹੈ ਬਿਲਕੁਲ ਚਾਹੀਦੀ ਹੈ ਸਰੀਰ ਦੀ ਧੰਨਵਾਦ ਜੀ ਬਹੁਤ-ਬਹੁਤ ਧੰਨਵਾਦ ਜੀ